ਅੱਜ ਦੀ ਇਸ ਅਹਿਮ press ਭਾਰਤਾਂ ਨੂੰ ਕਵਰ ਕਰਨ ਲਈ ਪਹੁੰਚੇ ਹਾਂ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਸੋਸ਼ਲ ਮੀਡੀਆ ਦੇ ਸਾਰੇ ਪਲੇਟਫਾਰਮ ਅੱਜ ਇੱਕ ਅਹਿਮ ਮੀਟਿੰਗ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਇਸ ਮੀਟਿੰਗ ਦੇ ਵਿੱਚ ਬਹੁਤ ਸਾਰੇ ਪੰਜਾਬ ਪੱਖੀ ਫੈਸਲੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਦੀ ਪ੍ਰੋਗਰੈਸ ਦੇ ਲਈ ਪੰਜਾਬ ਦੇ ਲੋਕਾਂ ਦੀ ਭਲਾਈ ਦੇ ਲਈ ਬਹੁਤ ਸਾਰੇ ਅਹਿਮ ਫੈਸਲੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚ ਲਏ ਗਏ ਜਿਨ੍ਹਾਂ ਦੇ ਵਿੱਚ ਅਹਿਮ ਫੈਸਲਿਆਂ ਵਿੱਚੋਂ ਇੱਕ ਫੈਸਲਾ ਜਿਹੜੇ ਪਿੱਛੇ ਮਿਤੀ 23 11 23 ਨੂੰ ਮਿਤੀ 23 11 23 ਨੂੰ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਇਨਸੀਡੈਂਟ ਦੌਰਾਨ ਇੱਕ ਸਾਡਾ ਪੰਜਾਬ ਪੰਜਾਬ ਹோம்ਗਾਰਡ ਦਾ ਵਲੰਟੀਅਰ ਜਸਪਾਲ ਸਿੰਘ ਦੀ ਮੌਤ ਹੋ ਗਈ ਸੀ ਜਸਪਾਲ ਸਿੰਘ ਮਾਰਿਆ ਗਿਆ ਸੀ ਲਾਅ ਐਂਡ ਆਰਡਰ ਦੀ ਪੋਜੀਸ਼ਨ ਦੇ ਕਾਰਨ ਉਸ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ مالی ਮਦਦ ਦੇਣ ਦਾ ਫੈਸਲਾ ਅੱਜ ਦੀ ਕੈਬਨਿਟ ਨੇ ਕੀਤਾ ਗਿਆ ਸਹਾਇਤਾ ਕਰਨ ਦਾ ਫੈਸਲਾ ਕੀਤਾ ਗਿਆ ਕਿਉਂਕਿ ਪਹਿਲਾਂ ਜਿੰਨੇ ਵੀ ਪੰਜਾਬ ਦੇ ਅੰਦਰ ਜੇਕਰ ਕੋਈ ਵਿਅਕਤੀ ਪੰਜਾਬ ਦੇ ਲਈ ਪੰਜਾਬ ਫੋਰਸਸ ਦੇ ਲਈ ਜਾਂ ਮਿਲਟਰੀ ਦੇ ਅੰਦਰ ਪੰਜਾਬ ਦਾ ਜਵਾਨ ਸ਼ਹੀਦ ਹੁੰਦਾ ਤਾਂ ਅਸੀਂ ਉਹਨੂੰ 1 ਕਰੋੜ ਰੁਪਇਆ ਦੀ ਰਾਸ਼ੀ ਜਿਹੜੀ ਆ ਸਹਾਇਤਾ ਰਾਸ਼ੀ ਦਿੰਦੇ ਆ ਸੋ ਉਸੇ ਤਹਿਤ ਅੱਜ ਕਿਉਂਕਿ ਇਹ ਵੀ ਪੰਜਾਬ ਦੀ ਸੁਰੱਖਿਆ ਕਰਦਾ ਹੋਇਆ ਪੰਜਾਬ ਦੇ ਲਾਅਨ ਆਰਡਰ ਦੇ ਵਿੱਚ ਜਿਹਦੀ ਮੌਤ ਹੋਈ ਆ ਸੋ ਉਹਦੇ ਲਈ ਵੀ ਅਸੀਂ ਜਿਹੜੀ ਐਕਸਕ੍ਰੇਸੀਆ ਗ੍ਰਾਂਟ ਆ ਉਹ ਵੀ 1 ਕਰੋੜ ਰੁਪਇਆ ਦੇਣ ਦਾ ਅਸੀਂ ਅੱਜ ਫੈਸਲਾ ਅੱਜ ਦੀ ਕੈਬਨਿਟ ਦੇ ਵਿੱਚ ਹੋਇਆਗਾ ਇਸੇ ਤਰ੍ਹਾਂ ਸੈਕੰਡ ਜਿਹੜਾ ਅਹਿਮ ਫੈਸਲਾ ਅੱਜ ਦੀ ਕੈਬਨਟ ਛੋਇਆ ਗਿਆ ਉਹ ਆ ਕੇ ਸਾਡਾ ਪੰਜਾਬ ਦੇ ਅੰਦਰ ਇੰਡਸਟਰੀ ਨੂੰ ਪਰਫੁੱਲਤ ਕਰਨ ਦੇ ਲਈ ਪੰਜਾਬ ਦੇ ਅੰਦਰ ਉਦਯੋਗ ਕਿਸ ਤਰ੍ਹਾਂ ਉਹਨਾਂ ਨੂੰ ਲਿਆਂਦਾ ਜਾਵੇ ਕਿਸ ਤਰ੍ਹਾਂ ਉਦਯੋਗਿਕ ਮਾਹੌਲ ਜਿਹੜਾ ਬਣਾਇਆ ਜਾਵੇ ਉਹਦੇ ਲਈ ਜਿਹੜੀ ਐਮਐਸਐਮਈ ਆ ਜਿਹੜੇ ਛੋਟੇ ਉਦਯੋਗ ਨੇ ਮੈਂ ਸਮਝਦਾ ਕਿਉਂਕਿ ਪੰਜਾਬ ਦੇ ਵਿੱਚ ਛੋਟੇ ਉਦਯੋਗ ਵੱਡੇ ਪੱਧਰ ਤੇ ਪਾਏ ਜਾਂਦੇ ਨੇਗੇ ਕਾਫੀ ਵੱਡੇ ਪੱਧਰ ਦੇ ਉੱਤੇ ਛੋਟੇ ਉਦਯੋਗ ਨੇਗੇ ਉਹਨਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਕਿਸ ਤਰ੍ਹਾਂ ਚਲਾਇਆ ਜਾਵੇ ਸੋ ਉਹਦੇ ਲਈ ਅਸੀਂ ਇੱਕ ਨਵਾਂ ਜਿਹੜਾ ਐਮਐਸ ਐਮਐਸ ਐਮਈ ਵਿੰਗ ਜਿਹੜਾ ਡੈਡੀਕੇਟਿਡ ਜਿਹੜਾ ਸਿਰਫ ਓਨਲੀ ਤੇ ਓਨਲੀ ਐਮਐਸਐਮਈ ਨੂੰ ਹੋਊਗਾ ਉਸ ਵਿੰਗ ਦੀ ਸਥਾਪਨਾ ਹੋਈ ਆ ਜਿੱਥੇ ਐਮਐਸਐਮਈ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਕੋਈ ਵੀ ਸਮੱਸਿਆ ਉਹਨਾਂ ਦੇ ਨਿਯੋਗ ਨੂੰ ਲੈ ਕੇ ਛੋਟੀਆਂ ਕਾਜਾਂ ਨੂੰ ਲੈ ਕੇ ਹੋਊਗੀ ਤਾਂ ਉਹ ਜਿਹੜਾ ਵਿੰਗ ਆ ਉਹ ਉਹਦਾ ਹੱਲ ਕਰੂਗਾ ਉਹਦੀ ਅੱਜ ਸਥਾਪਨਾ ਕਰਨ ਦੇ ਲਈ ਅੱਜ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਦੀ ਕੈਬਨਟ ਦੇ ਅੰਦਰ ਮਨਜ਼ੂਰੀ ਦਿੱਤੀ ਹੈ ਬਹੁਤ ਵੱਡਾ ਫੈਸਲਾ ਮੈਂ ਸਮਝਦਾ ਹੋਇਆਗਾ ਜਿਹਦੇ ਨਾਲ ਪੰਜਾਬ ਦੀ ਛੋਟੀ ਸਨਤ ਛੋਟੀ ਇੰਡਸਟਰੀ ਨੂੰ ਜਿਹੜਾ ਬਹੁਤ ਵੱਡਾ ਹੰਗਾਰਾ ਮਿਲੇਗਾ ਕਿਉਂਕਿ ਪੰਜਾਬ ਪੰਜਾਬ ਪਿੱਛੇ ਜੇ ਸਾਹਮਣੇ ਆਇਆ ਸੀਗਾ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਪੂਰੇ ਨੌਰਥ ਇੰਡੀਆ ਦੇ ਵਿੱਚ ਜਾਂ ਮੈਂ ਇੰਡੀਆ ਦੀ ਗੱਲ ਕਰਾਂ ਇੰਡੀਆ ਦੇ ਅੰਦਰ ਸਭ ਤੋਂ ਵੱਧ ਜੇਕਰ ਐਮਐਸਐਮਈ ਦੇ ਜੋਗ ਛੋਟੇ ਦੇ ਜੋਗ ਜਿਹੜੇ ਨੇ ਲੱਗ ਰਹੇ ਨੇ ਤਾਂ ਉਹ ਪੰਜਾਬ 'ਚ ਲੱਗ ਰਹੇ ਨੇ ਕਿ ਸੋ ਉਸੇ ਤਹਿਤ ਅਸੀਂ ਅੱਜ ਫੈਸਲਾ ਕੀਤਾ ਕਿ ਨਵਾਂ ਜਿਹੜੀ ਵਿੰਗ ਦੀ ਸਥਾਪਨਾ ਪੰਜਾਬ 'ਚ ਹੋਈ ਹੈਗੀ ਸੋ ਇਸੇ ਤਰ੍ਹਾਂ ਤੀਜਾ ਅਹਿਮ ਫੈਸਲਾ ਕਿ ਪੰਜਾਬ ਦੇ ਅੰਦਰ ਸਾਡੇ ਟੀਚਰ ਸਹਿਬਾਨ ਅਧਿਆਪਕਾਂ ਦੀ ਜਿਹੜੀ ਤਬਾਦਲਾ ਨੀਤੀ ਸੀਗੀ ਉਹਦੇ ਵਿੱਚ ਅਸੀਂ ਥੋੜਾ ਬਦਲਾਅ ਕੀਤਾ ਹੈਗਾ ਕਿਉਂਕਿ ਕਈ ਕਈ ਕਿਸਮ ਦੀਆਂ ਜਿਹੜੀਆਂ ਪਹਿਲਾਂ ਬਿਮਾਰੀਆਂ ਅਜੀਤ ਸ਼ਾਮਲ ਨਹੀਂ ਸੀ ਕਿ ਕੋਈ ਕੋਈ ਬਿਵਾਰ ਹੋ ਜਾਂਦਾ ਜਾਂ ਹੋਰ ਬਹੁਤ ਸਾਰੇ ਇਸ਼ੂ ਸੀਗੇ ਜਿਹੜੇ ਪਿਛਲੀ ਪਾਲਿਸੀ ਤੋਂ ਬਾਅਦ ਸਾਡੇ ਸਾਹਮਣੇ ਚ ਆਏ ਸਰਕਾਰ ਦੇ ਧਿਆਨ ਚ ਆਏ ਉਹਨਾਂ ਸਾਰੇ ਇਸ਼ੂਆਂ ਨੂੰ ਹੱਲ ਕਰਨ ਦਾ ਯਤਨ ਕੀਤਾ ਗਿਆ ਨਵੀਂ ਜਿਹੜੀ ਤਬਾਦਲਾ ਨੀਤੀ ਆ ਉਹ ਉਹਦੇ ਤੋਂ ਬਾਅਦ ਪ੍ਰਾਣੀ ਤਬਾਦਲਾ ਨੇ ਥੋੜੀ ਸੋਧ ਕਰਕੇ ਉਹ ਕੀਤੀ ਹੈ ਤਾਂ ਕਿ ਸਾਡੇ ਅਧਿਆਪਕਾਂ ਨੂੰ ਦਿੱਕਤ ਨਾ ਆਵੇ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਫੈਸਲਾਗਾ ਕਿ ਅਧਿਆਪਕ ਜਿਹੜਾਗਾ ਉਹ ਆਪਣੇ ਘਰ ਦੇ ਨੇੜੇ ਹੋਣਾ ਚਾਹੀਦਾ ਪਰ ਲੇਕਿਨ ਜਿੱਥੇ ਕਿਤੇ ਮਜਬੂਰੀ ਆ ਉੱਥੇ ਹੀ ਰਹੂਗਾ ਪਰ ਲੇਕਿਨ ਇਹਦੇ ਵਿੱਚ ਅਸੀਂ ਇੱਕ ਵੱਡੀ ਸੋਧ ਜਿਹੜੀ ਆ ਉਹ ਅੱਜ ਪੰਜਾਬ ਕੈਪਟਨ ਨੇ ਕੀਤੀ ਆ ਇਹਦੇ ਨਾਲ ਮੈਂ ਸਮਝਦਾ ਬਹੁਤ ਸਾਰੇ ਜਿਹੜੇ ਸਾਡੇ ਅਧਿਆਪਕ ਨੇ ਉਹਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ ਇਸੇ ਤਰ੍ਹਾਂ ਇੱਕ ਜਿਹੜੀਆਂ ਸਾਡੀਆਂ ਜੰਗੀ ਬਿਦਵਾਵਾਂ ਜੰਗੀ ਜ਼ਗੀਰ ਜਿਨ੍ਹਾਂ ਨੂੰ ਮਿਲਦੀ ਸੀਗੀ ਦਾ ਈਸਟ ਪੰਜਾਬ ਬਾਰ ਅਵਾਰਡ ਐਕਟ 1948 ਦੇ ਵਿੱਚ ਜਿਹੜੇ 10000 ਰੁਪਿਆ ਉਹਨਾਂ ਨੂੰ ਸਾਲਾਨਾ ਮਿਲਦਾ ਸੀਗਾ ਸੋ ਉਹਦੇ ਵਿੱਚ ਇੱਕ ਵੱਡਾ ਵਾਅਦਾ ਕਰਕੇ ਉਹ ਅੱਜੋ 20000 ਰੁਪਿਆ ਡਬਲ ਕੀਤਾ ਗਿਆ ਡਬਲ ਕੀਤਾ ਗਿਆ ਜਿਨ੍ਹਾਂ ਜਿਨ੍ਹਾਂ ਦੇ ਵੀ ਪਰਿਵਾਰਾਂ ਨੇ ਉਸ ਸਮੇਂ ਸੇਵਾ ਕੀਤੀ ਉਸ ਸਮੇਂ ਦੇਸ਼ ਦੀ ਰੱਖਿਆ ਕੀਤੀ ਉਹਨਾਂ ਦੇ ਬਿਦਵਾਵਾਂ ਨੂੰ ਪੈਸੇ ਦੇਣ ਦੇ ਲਈ ਉਹਨਾਂ ਦੇ ਪਰਿਵਾਰਾਂ ਨੂੰ ਦੇਣ ਦੀ ਬਹੁਤ ਵੱਡਾ ਫੈਸਲਾ ਹੋਇਆਗਾ 10000 ਤੋਂ ਵਧਾ ਕੇ ਅਸੀਂ ਉਹ ਜਿਹੜੀ ਜੰਗੀ ਜ਼ਗੀਰ ਦੀ ਰਾਸ਼ੀ ਆ ਜਿਹੜੀ ਜੰਗੀ ਜ਼ਗੀਰ ਕਿਹਾ ਜਾਂਦਾਗਾ ਉਹ ਅਸੀਂ 10000 ਤੋਂ ਵਧਾ ਕੇ ਅੱਜ 20000 ਜਿਹੜੀ ਕੀਤੀ ਆ ਇਸੇ ਤਰ੍ਹਾਂ ਸਾਡੇ ਕੁਝ ਡਿਪਾਰਟਮੈਂਟ ਦੇ ਵਿਅਕਤੀ ਜਿਹੜੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕੰਮ ਕਰਦੇ ਸੀਗੇ ਉਹਨਾਂ ਨੂੰ ਉਹਨਾਂ ਦੀ ਕੰਸਲਟੈਂਸੀ ਸੇਵਾਵਾਂ ਕੰਸਲਟੈਂਸੀ ਸੇਵਾਵਾਂ ਜਿਹੜੀਆਂ ਉਹ ਦੂਜੇ ਡਿਪਾਰਟਮੈਂਟ ਜਾਂ ਦੂਜੇ ਸਟੇਟ ਲੈ ਸਕਣ ਉਹਦੇ ਵਿੱਚ ਵੀ ਅਸੀਂ ਇੱਕ ਫੈਸਲਾ ਕੀਤਾਗਾ ਕਿ ਡਿਪਾਰਟਮੈਂਟ ਦੇ ਅਧਿਕਾਰੀ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਜਾ ਕੇ ਸੌਰੀ ਕਿਸੇ ਹੋਰ ਜੇਕਰ ਕਿਸੇ ਹੋਰ ਸਟੇਟ ਨੂੰ ਜਾਂ ਕਿਸੇ ਹੋਰ ਏਜੰਸੀ ਨੂੰ ਉਹਨਾਂ ਦੀ ਕੰਸਲਟੈਂਸੀ ਦੀ ਸੇਵਾਵਾਂ ਦੀ ਲੋੜ ਆ ਤਾਂ ਕਿ ਉਹਤੇ ਆਪਣੀ ਕੰਸਲਟੈਂਸੀ ਸੇਵਾਵਾਂ ਨਿਵਾ ਸਕਣ ਉਹਦੇ ਨਾਲ ਵੀ ਮੈਂ ਸਮਝਦਾ ਸਾਨੂੰ ਥੋੜਾ ਜਿੱਥੇ ਸਾਨੂੰ ਪ੍ਰੋਫਿਟ ਹੋਊਗਾ ਉੱਥੇ ਜਿਹੜੇ ਸਾਡੇ ਜਿਹੜੇ ਸਾਡੇ ਅੱਛੇ ਮੈਂ ਸਮਝਦਾ ਮੁਲਾਜ਼ਮ ਲੈ ਕੇ ਜਿਨ੍ਹਾਂ ਨੇ ਆਪਣੇ ਐਕਸਪੀਰੀਅੰਸ ਲੰਬਾ ਸਮਾਂ ਪੰਜਾਬ 'ਚ ਰਾਕੀ ਸੇਵਾ ਕੀਤੀ ਖਾਸ ਕਰਕੇ ਮੈਂ ਜੇਕਰਾਂ ਜਲ ਸਰੋਤ ਵਿਭਾਗ ਦੀ ਗੱਲ ਕਰਾਂ ਜਲ ਸਰੋਤ ਵਿਭਾਗ ਦੇ ਅੰਦਰ ਹਾਈਡਰੋਲਿਕ ਢਾਂਚਿਆਂ ਦੀ ਸਥਾਪਨਾ ਡੈਮਾਂ ਚੈਕ ਡੈਮਾਂ ਪੁੜਾ ਇਮਾਰਤਾਂ ਦੇ ਡਿਜ਼ਾਈਨ ਉਹ ਸਾਰੇ ਦੇ ਵਿੱਚ ਜਿਨ੍ਹਾਂ ਨੇ ਅੱਛੀ ਮਹਾਰਤ ਹਾਸਲ ਕੀਤੀ ਆ ਉਹ ਵੀ ਆਪਣੀਆਂ ਕਲਸਨ ਕੰਸਲਟੈਂਸੀ ਸੇਵਾਵਾਂ ਜਿਹੜੀਆਂ ਲਗੀਆਂ ਉਹ ਦੂਸਰੇ ਪਾਸੇ ਕਿਤੇ ਹੋਰ ਜੇ ਏਜੰਸੀ ਨੂੰ ਵੀ ਜਿਹੜੀਆਂ ਉਹ ਦੇ ਸਕਦੇ ਨੇ ਇਹਦੇ ਨਾਲ ਮੈਂ ਸਮਝਦਾ ਸਾਨੂੰ ਕਾਫੀ ਹੱਦ ਤੱਕ ਮਾਲੀਆ ਜਿਹੜਾ ਉਹ ਉਹ ਵੀ ਮਿਲਣ ਦੀ ਸਵਾਬ ਲੱਗੀ ਇਸੇ ਤਰ੍ਹਾਂ ਇਸੇ ਤਰ੍ਹਾਂ ਕਾਫੀ ਲੰਬੇ ਅਰਸੇ ਤੋਂ ਇੱਕ ਬਹੁਤ ਸਮੱਸਿਆ ਚੱਲਦੀ ਆ ਰਹੀ ਸੀ ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਪੁਰਾਣੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਵਿੱਚ ਪ੍ਰੋਫੈਸਰ ਸੀ ਪੰਜਾਬ ਦੇ ਪ੍ਰੋਫੈਸਰ ਸੀ ਉਹਨਾਂ ਦੀ ਭਰਤੀ ਨਹੀਂ ਹੋਈ ਸੀ ਉਹਨਾਂ ਦੀ ਭਰਤੀ ਨਹੀਂ ਹੋਈ ਸੀਗੀ ਔਰ ਉਹ ਕਿਤਨਾ ਕਿਤੇ ਟੈਂਪਰੇਰੀ ਅਰੇਂਜਮੈਂਟ ਪੁਰਾਣੀਆਂ ਸਰਕਾਰਾਂ ਕਰਦੀਆਂ ਰਹੀਆਂ ਚੈਡ ਹੌਕ ਦੇ ਉੱਤੇ ਚੈ ਕੰਟਰੈਕਟ ਦੇ ਉੱਤੇ ਅੱਜ ਅਸੀਂ ਫੈਸਲਾ ਕੀਤਾ ਜਿਹੜੇ ਪਾਰਟ ਟਾਈਮ ਪਾਰਟ ਟਾਈਮ ਗੈਸਟ ਫੈਕਲਟੀ ਕੰਟਰੈਕਟ ਲੈਕਚਰ ਉਹਨਾਂ ਵਿੱਚ ਜਿਹੜੀ ਉਮਰ ਦੀ ਛੋਟਾ ਉਹ ਦਿੱਤੀ ਆ ਉਹਦੇ ਵਿੱਚ ਅਸੀਂ ਉਸ ਨੂੰ ਜਿਹੜੇ ਜਿਹੜੀਆਂ ਹੁਣ ਪੋਸਟ ਆਉਣਗੀਆਂ ਖਾਸ ਕਰਕੇ ਜਿਹੜਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਉਹ ਪੋਸਟਾਂ ਭਰ ਰਿਹਾ ਕਿਉਂਕਿ ਬਹੁਤ ਸਾਰੇ ਲਗਭਗ ਪੰਜਾਬ ਦੇ ਕਾਲਜ ਖਾਲੀ ਹੋਏ ਪਏ ਨੇ ਕਿ ਸੋ ਉਹਨਾਂ ਵਿੱਚ ਅਸੀਂ ਉਮਰ ਦੀ ਜਿਹੜੀ ਉਹਨਾਂ ਨੂੰ ਸਿਰਫ ਜਿਹੜੇ ਪਾਰਟ ਟਾਈਮ ਨੇ ਗੈਸ ਫੈਕਲਟੀ ਨੇ ਕੰਟਰੈਕਟ ਤੇ ਲੈਕਚਰਾਰ ਲਗੇ ਜਿਹੜੇ ਕਾਲਜਾਂ ਚ ਕੰਮ ਕਰਦੇ ਉਹਨਾਂ ਦੀ ਜਿਹੜੀ ਉਮਰ ਦੀ ਸੀਮਾ ਗਈ ਉੱਪਰਲੀ ਉਮਰ ਦੀ ਸੀਮਾ ਉਹ 37 ਸਾਲ ਤੋਂ ਵਧਾ ਕੇ 45 ਸਾਲ ਕੀਤੀ ਆ ਸੋ ਕਿਉਂਕਿ ਲਗਭਗ 612 612 ਅਸਾਮੀਆਂ ਲੈਕਚਰਰਾਂ ਦੀ ਉਹ ਖਾਲੀ ਪੰਜਾਂ ਸੀ ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਜਿਹੜੀ ਆ ਉਹ ਅਸੀਂ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਨੂੰ ਭੇਜਿਆ ਸੀਗਾ ਸੋ ਦੇ ਨਾਲ 600 ਜਿਹੜੀਆਂ 12 ਪੋਸਟਾਂ ਭਰੇ ਜਾਣਗੀਆਂ ਉਹਦੇ ਵਿੱਚ ਉਮਰ ਦੀ ਹੱਦ ਸਿਰਫ ਇਹਨਾਂ ਕੈਟਾਗਰੀ ਤੋਂ ਦਿੱਤੀ ਆ ਕਿਉਂਕਿ ਉਹ ਓਵਰੇਜ ਹੋ ਗਏ ਭਰਤੀ ਨਹੀਂ ਆਈ ਲੰਬੇ ਸਮੇਂ ਤੋਂ ਪਾਰਟ ਟਾਈਮ ਤੇ ਜਾਂ ਕੰਟਰੈਕਟ ਤੇ ਜਾਂ ਬਤੌਰ ਗੈਸਪਰਕਟਿਓ ਕੰਮ ਕਰਦੇ ਸੀ ਉਹਨਾਂ ਨੂੰ ਉਹਨਾਂ ਦੇ ਸਵਾਂਵਾਜ ਜਿਹੜੀ ਹੈਗੀ ਉਸ ਤੇ ਵਾਅਦਾ ਕੀਤਾ ਗਿਆ ਸੌਰੀ ਉਹਨਾਂ ਦੀ ਜਿਹੜੀ ਉਮਰ ਆ ਉਹ 37 ਤੋਂ ਵਧਾ ਕੇ ਹੈ ਜੀ 37 ਤੋਂ 45 37 37 ਸੈਂਟੀ 45 ਜਿਹੜੀ ਆ ਉਹ ਅਸੀਂ ਕੀਤੀ ਆ ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਨਵੀਆਂ ਅਸਾਮੀਆਂ ਦੀ ਵੀ ਰਚਨਾ ਹੋਈ ਆ ਜਿਹਦੇ ਵਿੱਚ ਮਲੇਰ ਕੋਟਲਾ ਫਰੀਦਕੋਟ ਮਲੇਰ ਕੋਟਲਾ ਤੇ ਫਰੀਦਕੋਟ ਦੇ ਵਿੱਚ ਵੀ ਅਸੀਂ ਨਵੀਆਂ ਅਸਾਮੀਆਂ ਦੀ ਜਿਹੜੀ ਆ ਉਹ ਰਚਨਾ ਕੀਤੀ ਹੈਗੀ ਇਹ ਇੱਕ ਬਹੁਤ ਅਹਿਮ ਫੈਸਲੇ ਜਿਹੜੇ ਨੇਗੇ ਉਹ ਅੱਜ ਦੀ ਮੀਟਿੰਗ ਦੇ ਵਿੱਚ ਹੋਏ ਨੇ ਇਸ ਤੋਂ ਬਿਨਾ ਇਸ ਤੋਂ ਬਿਨਾ ਸਭ ਤੋਂ ਵੱਡਾ ਤੇ ਅਹਿਮ ਫੈਸਲਾ ਕਿਉਂਕਿ ਪੰਜਾਬ ਵਿਧਾਨ ਸਭਾ ਦਾ ਸਾਡਾ ਸੈਸ਼ਨ ਆਉਣਾ ਸੀਗਾ ਆਉਣਾਗਾ ਤੇ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਅੰਦਰ ਪੰਜਾਬ ਦਾ ਵਿੱਤੀ ਅਗਲੇ ਵਿੱਤੀ ਬਰੇ ਦਾ ਅਸੀਂ ਬਜਟ ਪੇਸ਼ ਕਰਨਾਗਾ ਉਹ ਜਿਹੜਾ ਬਜਟ ਸੈਸ਼ਨ ਆ ਉਹ 1 ਮਾਰਚ ਤੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਬਜਟ ਪੇਸ਼ ਕਰਨ ਦੇ ਲਈ 1 ਮਾਰਚ ਤੋਂ ਸ਼ੁਰੂ ਹੋਊਗਾ ਔਰ ਉਹ 15 ਮਾਰਚ ਤੱਕ 15 ਦਿਨ ਦਾ ਸੈਸ਼ਨ ਹੋਊਗਾ 1 ਮਾਰਚ ਤੋਂ ਲੈ ਕੇ 15 ਮਾਰਚ ਤੱਕ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋ ਜਿਹਦੇ ਵਿੱਚ ਪੰਜਾਬ ਦਾ ਅਗਲੇ ਸਾਲ ਦਾ ਬਜਟ ਜਿਹੜਾਗਾ ਉਹ ਪੇਸ਼ ਕੀਤਾ ਜਾਣਾਗਾ ਇਹਦੇ ਵਿੱਚ ਇੱਕ ਤਰੀਕ ਨੂੰ ਮਾਨਯੋਗ ਗਵਰਨਰ ਸਾਹਿਬ ਇੱਕ ਤਰੀਕ ਨੂੰ ਮਾਨਯੋਗ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਬਾਅਦ 5 ਤਰੀਕ ਨੂੰ 5 ਤਰੀਕ ਨੂੰ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦਾ ਅਗਲੇ ਵਿੱਤੀ ਬਰੇ ਦਾ ਬਜਟ ਜਿਹੜਾ ਉਪੇਸ਼ ਕੀਤਾ ਜਾਊਗਾ ਔਰ ਜਿਹੜਾ ਮਨਜੋਗ ਵਰਨਰ ਸਾਹਿਬ 1 ਤਰੀਕ ਨੂੰ ਭਾਸ਼ਣ ਦੇਣਗੇ ਉਸ ਭਾਸ਼ਣ ਤੇ ਬਹਿਸ ਜਿਹੜੀ ਆ ਉਹ 4 ਤਰੀਕ ਨੂੰ ਹੋਊਗੀ ਔਰ ਜਦੋਂ ਬਜਟ ਜਿਹੜਾ 5 ਤਰੀਕ ਨੂੰ ਪੇਸ਼ ਹੋਊਗਾ ਔਰ 6 ਤਰੀਕ ਨੂੰ ਉਹਤੇ ਡਿਬੇਟ ਹੋਊਗੀ ਸੋ ਉਸ ਤੋਂ ਬਿਨਾ 15 ਤਰੀਕ ਤੱਕ ਫੋਰ ਬਹੁਤ ਸਾਰੇ ਕੰਮਕਾਜ ਜਿਹੜੇ ਵਿਧਾਨਕ ਕੰਮਕਾਰ ਨੇਗੇ ਉਹ ਪੈਂਡਿੰਗ ਪਏ ਨੇ ਉਹ ਸਾਰੇ ਕੰਮਕਾਰ ਜਿਹੜੇ ਅਗਲੇ ਦਿਨਾਂ ਛੋਣਗੇ ਔਰ ਇਸ ਤੋਂ ਬਿਨਾ ਜੇਕਰ ਹੋਰ ਵੀ ਕੋਈ ਕੰਮਕਾਰ ਹੋਊਗਾ ਤਾਂ ਉਹ ਮਨਜੋਗ ਸਾਡੀ ਜਿਹੜੀ ਬਿਜ਼ਨਸ ਐਡਵਾਈਸਰੀ ਕਮੇਟੀ ਆ ਉਦੀ ਸਲਾਮ ਮਸ਼ਵਰੇ ਦੇ ਨਾਲ ਉੱਥੇ ਵੀ ਕੋਈ ਨਵੀਂ ਸੋਧ ਹੋ ਸਕਦੀ ਹੈ ਪਰ ਲੇਕਿਨ ਇਹ ਜਿਹੜਾ ਮੋਟਾ-ਮੋਟਾ ਗਾ ਕਿ 1 ਤੋਂ ਲੈ ਕੇ 15 ਮਾਰਚ ਤੱਕ ਬਜਟ ਸੈਸ਼ਨ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਬੁਲਾਇਆ ਗਿਆ ਹੈ ਇਸ ਤੋਂ ਬਿਨਾਂ ਇੱਕ ਬਹੁਤ ਹੀ ਐਮ ਫੈਸਲਾ ਕਰਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕਿਸਾਨੀ ਅੰਦੋਲਨ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਦੇ ਲਈ ਕੇਂਦਰ ਸਰਕਾਰ ਦੇ ਖਿਲਾਫ ਜੋ ਮੋਰਚਾ ਲਾਇਆ ਗਿਆ ਜਿਹੜਾ ਕਿ ਮੈਂ ਸਮਝਦਾ ਹਰਿਆਣਾ ਸਰਕਾਰ ਨੇ ਬੇਵਜਾ ਜਿਹਨੂੰ ਸ਼ੰਭੂ ਦੇ ਬਾਰਡਰ ਤੇ ਖਨੌਰੀ ਦੇ ਬਾਰਡਰ ਤੇ ਰੋਕਿਆ ਹੋਇਆਗਾ ਸੋ ਉਹਦੇ ਵਿੱਚ ਜਿੰਨੇ ਵੀ ਜੇਕਰ ਕੋਈ ਪਰਮਾਤਮਾ ਨਾ ਕਰੇ ਜੇਕਰ ਕੋਈ ਕਿਸਾਨ ਜ਼ਖਮੀ ਹੁੰਦਾਗਾ ਜਿੱਥੇ ਅਸੀਂ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਸਾਰੇ ਡਾਕਟਰ ਸਾਹਿਬਾਨ ਦੀ ਡਿਊਟੀ ਲਾਈ ਆ ਬਹੁਤ ਸਾਰੇ ਸਾਡੀਆਂ ਜਿਹੜੀਆਂ ਜਿਸ ਤਰ੍ਹਾਂ ਸੜਕ ਸੁਰੱਖਿਆ ਫੋਰਸ ਉਹ ਸਾਰੀਆਂ ਆਉਂਦੀਆਂ ਗੱਡੀਆਂ ਉੱਥੇ ਤਾਇਨਾਤ ਕੀਤੀਆਂ ਨੇ ਗਿਆ ਕਿ ਜੇਕਰ ਕੋਈ ਜ਼ਖਮੀ ਹੋ ਜਾਂਦਾ ਤਤ ਤਰੰਤ ਨੂੰ ਹਸਪਤਾਲ ਪਹੁੰਚਾਇਆ ਜਾਵੇ ਇਸੇ ਤਰ੍ਹਾਂ ਬਹੁਤ ਸਾਰੀ ਐਂਬੂਲੈਂਸ ਲਗੀਆਂ ਹੋਣੀਆਂ ਲਗੀਆਂ ਉੱਥੇ ਨਾਲ ਦੀ ਨਾਲ ਨੇ ਫੈਸਲਾ ਕੀਤਾਗਾ ਕਿ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਚਾਹੇ ਉਹ ਜਿਹੜੇ ਵਿਧਾਇਕ ਡਾਕਟਰ ਨੇਗੇ ਖਾਸ ਕਰਕੇ ਅੱਖਾਂ ਦੇ ਮਾਹਰ ਚਾਹੇ ਅਮ ਚਮਕੌਰ ਸਾਹਿਬ ਤੋਂ ਚਰਨਜੀਤ ਚਾਹੇ ਸਾਡੇ ਮਲੋੜ ਤੋਂ ਜਿਹੜੇ ਸਾਡੇ ਪਾਰਟੀ ਦੇ ਵਿਧਾਇਕ ਵੀ ਨੇ ਤੇ ਕੈਬਨਿਟ ਦੇ ਮਨਿਸਟਰ ਨੇ ਡਾਕਟਰ ਬਲਜੀਤ ਕੌਰ ਡਾਕਟਰ ਬਲਬੀਰ ਸਿੰਘ ਇਹ ਸਾਰੇ ਜਿਹੜੇ ਨੇਗੇ ਉਹ ਆਪਣਾ ਕੈਂਪ ਉਥੇ ਲਾਉਣਗੇ ਤਾਂ ਕਿ ਕੋਈ ਵੀ ਕਿਸੇ ਕਿਸਮ ਦੇ ਜਿੱਥੇ ਇਲਾਜ ਵੀ ਕਰਨਗੇ ਜੇਕਰ ਕੋਈ ਹੋਰ ਜ਼ਿਆਦਾ ਹਾਈ ਰਿਸਟਿਚਿਊਸ਼ਨ ਤੇ ਜਿੰਦੀ ਲੋਡ ਪਈ ਤਾਂ ਉਹ ਵੀ ਭੇਜਣਗੇ ਸੋ ਵੀ ਮੈਂ ਸਮਝਦਾ ਅੱਜ ਅਸੀਂ ਉੱਥੇ ਡਿਸਕਸ ਹੋਇਆ ਤੇ ਮਾਨ ਸਾਹਿਬ ਨੇ ਡਿਊਟੀ ਲਈ ਆ ਕਿ ਇਹ ਤਿੰਨ ਨਹੀਂ ਜਿਹੜੇ ਡਾਕਟਰ ਨੇ ਉੱਥੇ ਰਹਿਣਗੇ ਤਾਂ ਕਿ ਕਿਸੇ ਵੀ ਕਿਸਮ ਦੀ ਜਿਹੜੀ ਆ ਖਾਸ ਕਿਉਂਕਿ ਜਦੋਂ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ ਟੀਅਰ ਗੈਸ ਤੇ ਮਾਰੀ ਜਾਂਦੀ ਆ ਜਾਂ ਹੋਰ ਲਾਚੀ ਚਾਰਜ ਹੁੰਦਾ ਤਾਂ ਉੱਥੇ ਜਾਦਾ ਅੱਖਾਂ ਤੇ ਸੱਟ ਆਉਣ ਦੀ ਸੁਭਾਵ ਲੱਗੀ ਸੋ ਉਹਦੇ ਲਈ ਪ੍ਰਕਾਸ਼ਨ ਦੇ ਲਈ ਅੱਜ ਮਾਨ ਸਾਹਿਬ ਨੇ ਉਹਨਾਂ ਤਿੰਨਾਂ ਦੀ ਡਿਊਟੀ ਵੀ ਲਈ ਹੈਗੀ ਥੈਂਕ ਯੂ ਜੀ ਬਿਲਕੁਲ ਪੂਰਾ ਬਜਟ ਜਿਹੜਾਗਾ ਵਿਧਾਨ ਸਭਾ ਚ ਬਜਟ ਮੈਂ ਕਿਹਾ ਨਾ ਬਜਟ ਪੂਰਾ ਬਜਟ ਪੇਸ਼ ਕੀਤਾ ਜਾਊਗਾ ਫਿਰ ਨਹੀਂ ਤਾਂ ਟੈਰਾ ਮੈਂ ਕਹਿੰਦਾ ਪੂਰਾ ਬਜਟ ਜਿਹੜਾਗਾ ਉਹ ਪੀਤਾ ਜਾਊਗਾ ਹਾਂ ਜੀ ਬਿਲਕੁਲ ਜਿਹੜੇ ਅੰਦੋਲਨ ਦੇ ਦੌਰਾਨ ਇੱਕ ਸਾਡਾ ਕਿਸਾਨ ਭਰਾ ਮੈਂ ਸਮਝਦਾ ਬੀਜੇਪੀ ਦੀਆਂ ਮਾਰੂ ਨੀਤੀਆਂ ਦੇ ਕਾਰਨ ਕੇਂਦਰ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਕਾਰਨ ਔਰ ਕੇਂਦਰ ਸਰਕਾਰ ਦੇ ਅਤਿਆਚਾਰ ਦੇ ਕਾਰਨ ਸਾਡੇ ਤੋਂ ਚਲਿਆ ਗਿਆ ਵਿਛੜ ਗਿਆ ਸਭ ਤੋਂ ਪਹਿਲਾਂ ਤਾਂ ਮੈਂ ਉਸ ਦੇ ਪਰਿਵਾਰ ਦੇ ਨਾਲ ਸਵੇਦਨਾ ਪ੍ਰਗਟ ਕਰਦਾਗਾ ਦੁੱਖ ਪ੍ਰਗਟ ਕਰਦਾਗਾ ਔਰ ਦੂਸਰਾ ਬਿਲਕੁਲ ਉਹਦਾ ਮਾਮਲਾ ਵਿਚਾਰਿਆ ਗਿਆ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦੇ ਉਸ ਕਿਸਾਨ ਦਾ ਪਰਿਵਾਰ ਉਸ ਕਿਸਾਨ ਜਿਹੜੀ ਫੈਮਿਲੀ ਆ ਉਹ ਮਾਨ ਸਾਹਿਬ ਦੇ ਨਾਲ ਬਿਲਕੁਲ ਟੱਚ ਆ ਬੜੇ ਜਲਦੀ ਜਿਹੜਾ ਹੈਗਾ ਜਿਸ ਤਰ੍ਹਾਂ ਵੀ ਪਰਿਵਾਰ ਕਹੂਗਾ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਉਹਦੇ ਤੇ ਫੈਸਲਾ ਲੈਣਗੇ ਸਰ ਹੌਂਸਲਾ ਕਿ ਲੈ ਕੇ ਜੀ ਕੋਲ ਦਾ ਤਹਿਸੀਲ ਲੈਣਗੇ ਇੱਕ ਕਲੀਨਿਕ ਹਸਪਤਾਲ ਦੇ ਕੀ ਨਹੀਂ ਨਹੀਂ ਇਹ ਜਸਪਾਲ ਸਿੰਘ ਕਿਉਂਕਿ ਜਸਪਾਲ ਸਿੰਘ ਕਿਉਂਕਿ ਹੋਮਗਾਰਡ ਜਿਹੜਾ ਹੈਗਾ ਉਹ ਨਹੀਂ ਐਡ ਕਰਦਾ ਤੋ ਇਸ ਗੱਲ ਕਰਕੇ ਉਹ ਇਕੱਲੇ ਉਸ ਦੇ ਹੱਕ ਚ ਫੈਸਲਾ ਚਿੰਕੀ ਨਾਲ ਤੁਸੀਂ ਕਹਿ ਕੇ ਗੱਡੀਆਂ ਟੀਮਾਂ ਉੱਤੇ ਮੈਡੀਕਲ ਹੀ ਪਹਿਨਾਤ ਰਹਿਣੀ ਹੈ ਪਰ ਇੱਕ ਇਹ ਆ ਰਿਹਾ ਕਿ ਉਹਨਾਂ ਨੇ ਇੱਕ ਤਰ੍ਹਾਂ ਸਰਜੀਕਲ ਸਟ੍ਰਾਈਕ ਪੰਜਾਬ ਦੀ ਹੱਥ ਚਾ ਕੇ ਕੀਤੀ ਆ ਗੱਡੀਆਂ ਪੰਨੀਆਂ ਹਮਲਾ ਕੀਤਾ ਤੇ ਉਸ ਤੋਂ ਬਾਅਦ ਇਹ ਵੀ ਆ ਕੇ ਉਹ ਡਰੋਨ ਦਾ ਇੰਤਰ ਆ ਰਿਹਾ ਤੇ ਇੱਕ ਮੁੰਡਾ ਮਾਰਿਆ ਗਿਆ 12-13 ਜ਼ਖਮੀ ਨੇ ਕੀ ਉਹਨਾਂ ਤੇ ਐਫਆਈਆਰ ਕਰ ਲਈਏ ਤੁਸ ਜੀ ਅ ਦੇਖੋ ਪੋਸਟਮਾਰਟਮ ਜਦੋਂ ਪਰਿਵਾਰ ਸਹਿਮਤੀ ਦੇ ਦੂ ਪੋਸਟਮਾਰਟਮ ਹੋਊਗਾ ਪੋਸਟਮਾਰਟਮ ਤੋਂ ਬਾਅਦ ਜਿਹੜਾ ਇਹਦੇ ਤੇ ਫੈਸਲਾ ਲੈ ਜਊਗਾ ਪਰ ਬਿਲਕੁਲ ਆ ਕਿ ਉਹਨਾਂ ਦੇ ਖਿਲਾਫ ਜਿਹੜੀ ਵੀ ਕਾਨੂੰਨੀ ਕਾਰਵਾਈ ਬਣਦੀ ਆ ਉਹ ਜ਼ਰੂਰ ਹੋਊਗੀ ਸੋ ਉਹਦੇ ਤੇ ਫੈਸਲਾ ਲਿਆ ਗਿਆ ਕਿ ਕਾਰਵਾਈ ਹੋਊਗੀ ਸੋ ਪੋਸਟਮਾਰਟਮ ਦੀ ਜਿਹੜੀ ਆ ਕਿਉਂਕਿ ਕੁਝ ਪ੍ਰਕਿਰਿਆ ਹੁੰਦੀ ਆ ਉਹ ਪੋਸਟਮਾਰਟਮ ਦੀ ਵੇਟ ਜਿਹੜੀ ਆ ਉਹ ਕਰ ਲੈਣਾ ਹੈ ਜੀ ਸਰਕਾਰ ਕੇਂਦਰ ਕੇਂਦਰ ਨਾਲ ਮਿਲੀ ਰਹੀ ਹੈ ਸੀਐਮ ਤੇ ਇਲਜ਼ਾਮ ਲਗਾ ਰਹੇ ਪੂਰਾ ਪੰਜਾਬ ਜਾਣਦਾ ਦੇਸ਼ ਦੇ ਕਿਸਾਨ ਜਾਣਦੇ ਨੇ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਕੇਂਦਰ ਸਰਕਾਰ ਦਾ ਹਿੱਸਾ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ ਸਰਕਾਰ ਦੇ ਵਿੱਚ ਹਿੱਸੇਦਾਰ ਸੀਗਾ ਔਰ ਉਸ ਸਮੇਂ ਸਖਵੀਰ ਸਿੰਘ ਬਾਦਲ ਜਾਂ ਵਿਕਰਮ ਅਜੀਤਿਆ ਜੀ ਦੀ ਸਿਸਟਰ ਉਸ ਕੈਬਨਟ ਦਾ ਹਿੱਸਾ ਸੀ ਜਿਸ ਕੈਬਨਟ ਨੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀਗੇ ਔਰ ਪੰਜਾਬ ਦੇ ਕਿਸਾਨਾਂ ਦੇ ਵਿਰੋਧ ਦੇ ਕਾਰਨ ਪੰਜਾਬ ਦੇ ਕਿਸਾਨਾਂ ਦੇ ਪ੍ਰੋਟੈਸਟ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਨਾਤਾ ਭਾਜਪਾ ਨੂੰ ਤੋੜਨਾ ਪਿਆ ਸੀਗਾ ਇਹ ਪੰਜਾਬ ਦਾ ਬੱਚਾ-ਬੱਚਾ ਜਾਣਦਾ ਹੈਗਾ ਤਾਂ ਉਸ ਸਮੇਂ ਵੀ ਆਮ ਆਦਮੀ ਪਾਰਟੀ ਨੇ ਡਟ ਕੇ ਹਾਲਾਂਕਿ ਸੀ ਆਪੋਜੀਸ਼ਨ ਦੇ ਵਿੱਚ ਸੀ ਉਸ ਸਮੇਂ ਹੀ ਆਮ ਆਦਮੀ ਪਾਰਟੀ ਨੇ ਡਟ ਕੇ ਪੰਜਾਬ ਦੇ ਅੰਦਰ ਔਰ ਦਿੱਲੀ ਦੇ ਅੰਦਰ ਡਟ ਕੇ ਕਿਸਾਨੀ ਅੰਦolan ਦੀ ਹਮਾਇਤ ਕੀਤੀ ਸੀ ਦਿੱਲੀ ਸਰਕਾਰ ਨੇ ਸਾਡੇ ਕੌਮੀ ਕਨਵੀਨਰ ਰਵਿੰਦਰ ਕੇਜਰੀਵਾਲ ਜੀ ਨੇ ਕਿਸਾਨਾਂ ਦੇ ਲਈ ਬਹੁਤ ਸਾਰੀਆਂ ਸਹੂਲਤਾਂ ਜੋ ਦਿੱਲੀ ਦੇ ਬਾਰਡਰ ਦੇ ਉੱਤੇ ਕਿਸਾਨ ਬੈਠੇ ਸੀਗੇ ਤਾਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਮੁੱਖ ਮੰਤਰੀ ਸਾਹਿਬ ਨੇ ਬਤੌਰ ਮੁੱਖ ਮੰਤਰੀ ਉੱਥੇ ਜਾਰੀ ਦਿੱਤੀਆਂ ਸੀ ਬਹੁਤ ਸਾਰੀਆਂ ਸਹੂਲਤਾਂ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਕਿਉਂਕਿ ਉਸ ਸਮੇਂ ਮੈਂਬਰ ਪਾਰਲੀਮੈਂਟ ਸੀਗੇ ਇੱਕੋ ਇੱਕ ਇਕਲੌਤੇ ਮੈਂਬਰ ਪਾਰਲੀਮੈਂਟ ਸੀਗੇ ਜਿਨ੍ਹਾਂ ਨੇ ਮੋਦੀ ਸਾਹਿਬ ਨੂੰ ਸ਼ਰਿਆਮ ਜਿਹੜਾ ਸੈਂਟਰ ਹਾਲ ਦੇ ਅੰਦਰ ਘੇਰਿਆ ਸੀਗਾ ਸੋ ਬਿਲਕੁਲ ਅਸੀਂ ਤਾਂ ਕਿਸਾਨੀ ਹਤੈਸ਼ੀ ਕਿੰਨੇ ਆ ਇਹ ਪੰਜਾਬ ਦਾ ਕਿਸਾਨ ਵੀ ਜਾਣਦਾਗਾ ਪੰਜਾਬ ਦੇ ਲੋਕ ਵੀ ਜਾਣਦੇ ਲੱਗੇ ਆਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਕਿੰਨਾ ਕਿਸਾਨ ਵਿਰੋਧੀ ਆ ਇਹ ਵੀ ਸਾਰਾ ਪੰਜਾਬ ਜਾਣਦਾਗਾ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਇਕਲੌਤੀ ਕੈਬਨਟ ਮਨਿਸਟਰ ਬੀਬਾ ਹਰਸਿਮਰਤ ਕੋਰ ਬਾਦਲ ਜੀ ਨੇ ਕੈਬਨਟ ਦੇ ਵਿੱਚ ਬੈਠ ਕੇ ਉਹਨਾਂ ਤਿੰਨੇ ਕਾਲੇ ਕਾਨੂੰਨਾਂ ਦੇ ਉੱਤੇ ਮੋਹਰ ਲਾਈ ਸੀ ਜਿਸ ਨੂੰ ਕੇ ਬਾਅਦ ਦੇ ਵਿੱਚ ਸੈਂਟਰ ਸਰਕਾਰ ਨੇ ਵਾਪਸ ਲਿਆ ਸੀਗਾ ਸੋ ਬਿਲਕੁਲ ਅਸੀਂ ਤਾਂ ਪਹਿਲਾਂ ਵੀ ਕਿਸਾਨ ਦੇ ਨਾਲ ਸੀ ਅਸੀਂ ਅੱਜ ਵੀ ਕਿਸਾਨ ਦੇ ਨਾਲ ਆ ਅਸੀਂ ਕਿਸਾਨ ਦੇ ਹਮੇਸ਼ਾ ਹੀ ਹਮੈਤਿਆਂ ਸੋ ਜਿੰਨਾ ਮਰਜ਼ੀ ਪ੍ਰਚਾਰ ਕਰ ਲੈਣ ਇਹਨਾਂ ਨੂੰ ਸਪੱਸ਼ਟ ਪਤਾ ਹੈਗਾ ਔਰ ਦੂਜੇ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਾਰ ਵਾਰ ਕੇਂਦਰ ਦੇ ਮੰਤਰੀਆਂ ਨੂੰ ਪੰਜਾਬ ਬੁਲਾ ਕੇ ਗੱਲਬਾਤ ਦਾ ਸੱਦਾ ਦਿੱਤਾ ਕਿਸਾਨਾਂ ਦੇ ਨਾਲ ਗੱਲਬਾਤ ਕਰਵਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਬਤੌਰ ਵਕੀਲ ਬਤੌਰ ਕਿਸਾਨ ਉਸ ਮੀਟਿੰਗ ਦੇ ਅੰਦਰ ਬੈਠ ਕੇ ਪੰਜਾਬ ਦੇ ਕਿਸਾਨ ਦੀ ਗੱਲ ਕਰਦੇ ਰਹੇ ਸਾਡੇ ਕੈਬਨਿਟ ਵਜ਼ੀਰ ਵੀ ਉੱਥੇ ਬੈਠੇ ਰਹੇ ਸੋ ਇਹਨਾਂ ਦੇ ਦੋ ਮੈਂਬਰ ਪਾਰਲੀਮੈਂਟ ਨੇਗੇ ਪਰਿਵਾਰ ਦੇ ਦੋ ਮੈਂਬਰ ਪਾਰਲੀਮੈਂਟ ਨੇਗੇ ਹਰਸ਼ਿਮਰਤ ਕੋਰ ਬਾਦਲ ਜੀ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੋਨਾਂ ਨੇ ਜਦੋਂ ਪਾਰਲੀਮੈਂਟ ਚੱਲਦੀ ਸੀ ਉਸ ਸਮੇਂ ਵੀ ਹਾ ਦਾ ਨਾਰਾ ਨਹੀਂ ਮਾਰਿਆ ਔਰ ਉਸ ਤੋਂ ਬਾਅਦ ਵੀ ਨਹੀਂ ਮਾਰਿਆ ਇਹ ਜਿੰਨਾ ਮਰਜ਼ੀ ਬੋਲੀ ਜਾਣ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਕਿਸਾਨ ਵਿਰੋਧੀ ਪਾਰਟੀ ਪੰਜਾਬ ਦੇ ਅੰਦਰ ਹੈ ਤੇ ਭੰਗ ਕਰਨ ਵਾਰਿਆ ਦੇਖੋ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਕਿਸਾਨ ਦੇ ਨਾਲ ਖੜੀ ਆ ਉਹਨਾਂ ਵੱਦਿਆਂ ਨਾਲ ਕੀ ਸਲਾਹ مشورہ ਕਰਨਾਗਾ ਜਿਹੜੇ ਕਿਸਾਨ ਵਿਰੋਧੀ ਨੇਗੇ ਜਿਨ੍ਹਾਂ ਦਾ ਚਿਹਰਾ ਹੀ ਪਤਾਗਾ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ ਆ ਕੇ ਵੀ ਉਹਨਾਂ ਮੀਟਿੰਗਾਂ ਚ ਕਿਸਾਨ ਵਿਰੋਧੀ ਗੱਲਾਂ ਕਰ ਰਹੀਆਂ ਨੇ ਗਿਆ ਜਿਨ੍ਹਾਂ ਨੇ ਆ ਕੇ ਵੀ ਉਹਨਾਂ ਮੀਟਿੰਗਾਂ ਦੇ ਵਿੱਚ ਕਿਸਾਨੀ ਸੰਘਰਸ਼ ਨੂੰ ਤੋੜਨ ਲਈ ਕੋਈ ਨਾ ਕੋਈ ਸਾਜ਼ੋ ਸਾਮਾਜ ਕਰਨਾਗਾ ਸੋ ਇਸ ਤਰ੍ਹਾਂ ਇਸ ਤਰ੍ਹਾਂ ਦੇ ਜਿਹੜੇ ਬੰਦੇ ਨੇ ਉਹਨਾਂ ਤੋਂ ਦੂਰ ਰਹਿਣਾ ਠੀਕ ਆ ਤਾਂ ਹੀ ਸੰਘਰਸ਼ ਜਿਹੜਾ ਉਹ ਕਾਇਮ ਰਹੂਗਾ ਨਹੀਂ ਤਾਂ ਇਹ ਬੰਦੇ ਉਹ ਨੇ ਜਿਹੜੇ ਕੋਈ ਨਾ ਕੋਈ ਕੋਈ ਚਾਲ ਚੱਲ ਕੇ ਕਿਸਾਨੀ ਸੰਘਰਸ਼ ਨੂੰ ਤੋੜਨ ਦਾ ਯਤਨ ਕਰ ਰਹੇ ਨੇ ਨਹੀਂ ਮਤਲਬ ਪੰਜਾਬ ਸਰਕਾਰ ਆਪਣੇ ਹੁਣ ਐਮਐਸਪੀ ਨੂੰ ਲੈ ਕੇ ਕੁਝ ਕਰੀ ਜਿਸ ਨਾਲ ਲੈ ਕੇ ਪੰਜਾਬ ਨਹੀਂ ਫਿਲਹਾਲ ਇਹਦੇ ਤੇ ਕੋਈ ਵਿਚਾਰ ਨਹੀਂ ਹੋਇਆ ਥੈਂਕ ਯੂ